ਕਰ ਰਹੇ ਹਾਂ।
ਮੈਂ ਪਈ ਪਈ ਉੱਠ ਕੇ ਮੈਂ ਬੈਠੀ ਯਾਦ ਆ ਗਿਆ, ਮੈਂ ਉਹਨੇ
ਆਪਾਂ ਜੀ ਮੋਢੇ ਦੀ ਕਾਟ ਪਾ ਰਹੇ ਹਾਂ।
ਮੈਂ ਕਿਹਾ ਜੇ ਪਾਉਂਗੀ ਤਾਂ।
ਕਿੰਨੀ ਆ ਲੰਬਾਈ ਇਹਦੀ ਬਾਂਹ ਦੀ?
ਇਹਦੀ ਸੋਲਾਂ ਸਤਾਰਾਂ ਹੀ ਰੱਖਤੀ।
ਸਤਾਰਾਂ ਇੰਚ ਲੰਬਾਈ ਹੈ ਜੀ ਬਾਂਹ ਦੀ।
ਵੀਹ ਕਟਾਈ ਕਰਤੀ, ਵੀਹ ਇੰਚ ਕਟਾਈ ਕਰ ਲਈ।
ਵੀਹ ਇੰਚ ਕਟਾਈ ਕਰੀ ਆਪਾਂ ਨੇ। ਮੂਹਰੀ ਕਿੰਨੀ ਹੈ ਇਹਦੀ? ਇਹ ਆਪਣਾ ਜੀ ਫੁੱਲ ਨਾਪ ਦਾ ਸੂਟ।
ਮੂਹਰੀ ਇਹਦੀ ਛੇ ਸਾਢੇ ਕੁ ਛੇ ਰੱਖਾਂਗੇ।
ਸਾਢੇ ਛੇ ਮੂਹਰੀ ਹੈ ਜੀ ਇਹਦੀ ਬਾਂਹ ਦੀ। ਹਾਂਜੀ, ਆਪਾਂ ਕਮੀਜ਼ ਦੀ ਕਟਾਈ ਕਰ ਰਹੇ ਹਾਂ। ਤੀਰਾ ਕਿੰਨਾ ਇਹਦਾ?
ਅੱਠ ਤੇ।
ਅੱਠ ਇੰਚ
ਤੀਰਾ।
ਤੀਰਾ।
ਪੰਦਰਾਂ ਤਿਆਰ ਹੁੰਦਾ, ਆਪਾਂ ਇੱਕ ਇੰਚ ਵੱਧ ਲੈ ਲੈਂਦੇ ਆ।
ਮੋਢਾ ਕਿੰਨਾ ਇਹਦਾ?
ਆਹ ਮੋਢੇ ਦੀ ਸੱਤ ਇੰਚ ਤੇ।
ਸੱਤ ਇੰਚ ਮੋਢਾ।
ਕਟਾਈ। ਛਾਤੀ ਹੈਗੀ ਹੈ ਚੌਵੀ, ਚੌਵੀ ਦੀ ਬਾਰਾਂ ਇੰਚ ਲੈ ਲਈ।
ਛਾਤੀ ਚੌਵੀ ਇੰਚ। ਆਪਾਂ ਨੇ ਇੱਧਰੋਂ ਬਾਰਾਂ ਲੈ ਲਿਆ ਚੌਵੀ ਦਾ। ਇਹ ਤੀਰਾ ਇਹਨਾਂ ਦਾ ਪੰਦਰਾਂ ਊਂ ਡਬਲ ਦਾ ਇਹ ਮੋੜਿਆ ਹੋਇਆ ਆਪਣਾ।
ਹਾਂ ਹਾਂ, ਆਪਣਾ ਤਾਂ ਮੋੜਿਆ ਹੋਇਆ।
ਮੋੜਿਆ ਸੱਤ ਇੰਚ।
ਅੱਠ।
ਅੱਛਾ, ਅੱਠ।
ਅੱਠ ਅੱਠ ਸੋਲਾਂ, ਅੱਧਾ ਅੱਧਾ ਇੰਚ ਇੱਥੇ ਆ ਜਾਣੀ ਆ ਉਹ ਸਿਲਾਈ।
ਠੀਕ ਹੈ। ਆਪਾਂ ਨੇ ਮੋਢਾ ਦੀ ਕਟਾਈ ਕਰਤੀ। ਇੱਥੋਂ ਜੀ ਆਪਾਂ ਕਟਾਈ ਕਰ ਦਾਂਗੇ।
ਸਾਈਡ ਦੀ ਹੈਗੀ ਆ ਸੋਲਾਂ।
ਹਾਂਜੀ, ਆਹ ਚਾਕ ਤੱਕ ਹੈਗੀ ਆਪਣੀ ਸੋਲਾਂ ਇੰਚ, ਕੱਛ ਤੋਂ ਲੈ ਕੇ ਚਾਕ ਤੱਕ ਹੈ ਨਾ, ਸੋਲਾਂ ਇੰਚ।
ਪਲੇਟ ਆ ਚੌਦਾਂ ਇੰਚ ਤੇ।
ਪਲੇਟ ਹੈਗੀ ਜੀ ਚੌਦਾਂ ਇੰਚ ਤੇ।
ਦੋ ਦੋ ਪਲੇਟਾਂ ਪਾਉਣੀਆਂ।
ਇਹ ਜੀ ਆਪਣਾ ਭਾਰੀ ਨਾਪ ਦਾ ਸੂਟ ਆ, ਇਹਦੇ ਤੇ ਜੀ ਆਪਾਂ ਦੋ ਦੋ ਪਲੇਟਾਂ ਪਾਵਾਂਗੇ।
ਤਿੰਨ ਤੇ ਨਿਸ਼ਾਨ ਇੱਕ।
ਇੱਕ ਨਿਸ਼ਾਨ ਤਿੰਨ ਇੰਚ ਤੇ ਦੂਜਾ
ਦੂਜਾ ਪੌਣੇ ਛੇ ਤੇ।
ਦੂਜਾ ਨਿਸ਼ਾਨ ਪੌਣੇ ਛੇ ਤੇ।
ਲੰਬਾਈ ਸੱਤ।
ਸੱਤ ਇੰਚ ਲੰਬਾਈ ਹੈ ਜੀ ਇਹਦੀ ਪਲੇਟ ਦੀ। ਇਹਨੂੰ ਆਪਾਂ ਹੀ ਦੋ ਦੋ ਪਲੇਟਾਂ ਪਾਵਾਂਗੇ, ਇੱਕ ਨਿਸ਼ਾਨ ਤਿੰਨ ਇੰਚ ਤੇ ਇੱਕ ਪੌਣੇ ਛੇ ਤੇ।
ਆਹ ਛੋਟੀ ਪਲੇਟ ਸਾਈਡ ਵਾਲੀ।
ਇਹ ਕਿੰਨਾ ਕਿੰਨਾ ਇੰਚ?
ਇਹ ਉਹੀ ਆਹ ਬਸ ਇੱਕ ਇੰਚ ਡੇਢ ਦਾ ਫਾਸਲਾ ਹੁੰਦਾ, ਇੱਧਰ ਨੂੰ ਉਹੀ ਦੋ ਢਾਈ ਦਾ ਰੱਖ ਦਿੰਦੇ ਆ। ਇਹਦੀ ਆਹ ਦਸ ਤੇ ਲੱਗੂ ਨਿਸ਼ਾਨੀ, ਪਲੇਟ ਥੱਲੇ ਆ। ਆਹ ਸਾਢੇ ਪੰਜ ਤੇ ਛੇ ਤੇ।
ਤੇ ਇਹ ਛੇ ਤੇ ਲਾਈ ਹੈ, ਛੇ ਇੰਚ ਤੇ ਨਿਸ਼ਾਨੀ।
ਹੁਣ ਜਿਹੋ ਜਿਹਾ ਨਾਪ ਆ, ਪਤਲੇ ਬੰਦੇ ਦੇ ਨਾਪ ਦਾ ਪਲੇਟਾਂ ਦਾ ਫਰਕ ਹੁੰਦਾ।
ਹਾਂਜੀ, ਹੁਣ ਆਪਾਂ ਜੀ ਕੈਂਚੀ ਦੇ ਨਾਲ ਨਿਸ਼ਾਨੀਆਂ ਲਾ ਦਾਂਗੇ।
ਟਾਈਮ ਹੋ ਗਿਆ, ਮੈਂ ਤਾਂ ਆਪ ਨਹਾਉਣਾ ਸੀ।
ਹੂੰ।
ਸਾਡਾ ਅਸੀਂ ਤਾਂ ਦੋ ਢਾਈ ਵਜੇ ਜਾਂਦੇ ਹਾਂ।
ਇਹ ਜੀ ਆਪਾਂ ਕੈਂਚੀ ਦੇ ਨਾਲ ਪੱਕਾ ਕਰ ਦਾਂਗੇ।
ਦੋ ਢਾਈ ਵਜੇ ਆਉਂਦੇ ਹਾਂ।
ਫੇਰ ਦੂਜੇ ਪਾਸੇ ਜੀ ਆਪਾਂ ਇਹ ਪੈਨ ਦੇ ਨਾਲ ਨਿਸ਼ਾਨੀ ਲਾ ਦਾਂਗੇ।
ਤੇ ਸਾਡੇ ਵੀ ਤਾਂ ਹੱਥ ਹੱਥ ਨਹੀਂ ਧੋਂਦੀ ਆ ਕੱਪੜੇ, ਸਾਡੇ ਵੀ ਤਾਂ ਹੱਥ ਨਹੀਂ ਧੋਂਦੀ ਆ।
ਹੈਂ ਹੈਂ ਆ ਕੇ ਬਹਿ ਜਾਣਾ, ਫਿਰ ਉਹ ਕਰਨਾ।
ਹਾਂਜੀ, ਆਪਾਂ ਜੀ ਦੂਜੇ ਪਾਸੇ ਵੀ ਨਿਸ਼ਾਨੀ ਲਾ ਦਾਂਗੇ।
ਉਹ ਵੀ ਕਿੱਦਾਂ ਕੱਟਿਆ ਹੋਇਆ ਹੀ ਹੈ।
ਕਿਹੜਾ?
ਆਹੋ।
ਉਹ ਕੱਟਿਆ ਉਹਦਾ, ਲਾਲੀ ਦੀ ਘਰ ਵਾਲੀ ਦਾ।
ਆਪਣੀ ਦਾ।
ਹੂੰ।
ਹਾਂ, ਬੜੇ ਬੜੇ ਫੁੱਲਾਂ ਦਾ ਦਿੱਤਾ।
ਹੂੰ।
ਬੜੇ ਬੜੇ ਫੁੱਲਾਂ ਵਾਲਾ ਦਿੱਤਾ।
ਹੂੰ।
ਹਾਂਜੀ, ਆਪਾਂ ਨੇ ਸਾਰੇ ਨਿਸ਼ਾਨ ਲਾਤੇ ਜੀ। ਆਪਣਾ ਜੀ ਮਗਰਲਾ ਗਲਾ ਸਵਾ ਦੋ ਇੰਚ ਚੜਾਈ, ਥੱਲੇ ਨੂੰ ਲੰਬਾਈ ਸਾਢੇ ਚਾਰ ਆਪਾਂ ਨੇ ਨੀਚੇ ਨੂੰ ਰੱਖੀ ਹੈ ਲੰਬਾਈ, ਸਵਾ ਦੋ ਚੌੜਾਈ ਰੱਖੀ ਹੈ।
ਚੜਾਈ। ਹੂੰ। ਸਾਢੇ ਚਾਰ ਇੰਚ ਘੱਟ ਰੱਖਣਾ।
ਹੁਣ ਆਪਾਂ ਜੀ ਇਹਦੀ ਕਟਾਈ ਕਰ ਦਾਂਗੇ।
ਰਹਿ ਵੇ ਰੋਟੀ ਲਾਉਣੀ ਹੁੰਦੀ ਆ।
ਹੁਣ ਜੀ ਆਪਾਂ ਮੂਹਰੇ ਵਾਲੇ ਗਲੇ ਦੀ ਕਟਾਈ ਕਰਾਂਗੇ। ਇਹਦਾ ਜੀ ਆਪਾਂ ਨੇ ਸਿੰਪਲ ਗਲਾ ਬਣਾਉਣਾ, ਆਪਾਂ ਕੱਪੜੇ ਦਾ ਹੀ ਗਲਾ ਬਣਾਵਾਂਗੇ। ਕਿੰਨੀ ਚੌੜਾਈ ਹੈ ਜੀ?
ਸਵਾ ਦੋ।
ਸਵਾ ਦੋ ਚੌੜਾਈ ਆ,
ਸਾਢੇ ਛੇ ਥੱਲੇ ਨੂੰ।
ਸਾਢੇ ਛੇ ਥੱਲੇ ਨੂੰ ਲੰਬਾਈ ਹੈ। ਹੁਣ ਆਪਾਂ ਇਹਦੀ ਮੂਹਰਲੇ ਗਲੇ ਦੀ ਵੀ ਕਟਾਈ ਕਰ ਦਾਂਗੇ। ਹਾਂਜੀ, ਆਪਣਾ ਭਾਰੀ ਨਾਪ ਦਾ ਸੂਟ ਸੀ ਜੀ।
ਮੈਂ ਜਾਵਾਂ ਹੁਣ।
ਚਲੋ, ਆ ਲੈ ਕੇ ਜਾਣਾ ਸੂਟ।
ਵਾਧੂ ਦੇ ਦੇ। ਲੈ ਫੜਾ, ਇੱਕ ਨੇ ਮੈਂ ਟੰਗਾ ਦਾ ਬੱਚਾ।
ਫੜ ਕੇ ਲੈ।